ਨਸ਼ਾ ਤਸਕਰਾਂ ਨੂੰ ਜੜੋਂ ਪੁੱਟਣ ਲਈ ਕਰਤਾਰਪੁਰ ਪੁਲਿਸ ਨੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਪੁਲਿਸ ਨੇ ਚਾਰ ਵੱਖ-ਵੱਖ ਤਸਕਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਦੋ ਨੌਜਵਾਨਾਂ ਨੂੰ ਨਸ਼ੀਲੇ ਪਾਊਡਰ ਅਤੇ ਟੀਕਿਆਂ ਸਮੇਤ ਕਾਬੂ ਕੀਤਾ ਗਿਆ ਹੈ, ਜਦਕਿ ਦੋ ਹੋਰ ਵਿਅਕਤੀ ਸ਼ਰਾਬ ਤਸਕਰੀ ਦੇ ਦੋਸ਼ਾਂ ਹੇਠ ਕਾਬੂ ਕੀਤੇ ਗਏ ਨੇ। ਥਾਣਾ ਮੁਖੀ ਬਿਕਰਮ ਸਿੰਘ ਮੁਤਾਬਕ ਗੁਰਸਿੰਦਰ ਗੋਸ਼ਾ ਕੋਲੋਂ ਪੰਤਾਲੀ ਗ੍ਰਾਮ ਨਸ਼ੀਲਾ ਪਾਊਡਰ ਅਤੇ ਤੇਰਾਂ ਟੀਕੇ ਬਰਾਮਦ ਹੋਏ ਨੇ, ਜਦਕਿ ਅਮਨਦੀਪ ਅਮਨਾ ਪੈਂਤੀ ਗ੍ਰਾਮ ਨਸ਼ੀਲੇ ਪਾਊਡਰ ਅਤੇ ਗਿਆਰਾਂ ਟੀਕਿਆਂ ਸਣੇ ਪੁਲਿਸ ਦੇ ਹੱਥੇ ਚੜਿਆ ਏ। ਦੋ ਹੋਰ ਮਾਮਲਿਆਂ ਵਿੱਚ ਪੁਲਿਸ ਨੇ ਚੌਦਾਂ ਪੇਟੀਆਂ ਸ਼ਰਾਬ ਸਮੇਤ ਵਿਪਨ ਸ਼ਰਮਾ ਅਤੇ ਚਾਲੀ ਪੇਟੀਆਂ ਸ਼ਰਾਬ ਬਰਾਮਦ ਕੀਤੀ ਹੈ। ਪੁਲਿਸ ਨੇ ਦੋਸ਼ੀਆਂ ਖਿਲਾਫ ਬਣਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਕੋਈ ਇੰਟੀਮੇਸ਼ਨ ਮਿਲੀ ਸੀ ਵੀ ਵੱਖ-ਵੱਖ ਜਗ੍ਹਾ ਤੋਂ ਕੋਈ ਨਸ਼ੀਲਾ ਪਾਊਡਰ ਤੇ ਨਸ਼ੇ ਦੇ ਤਸਕਰ ਜਿਹੜੇ ਆ, ਉਹ ਇਲਾਕੇ 'ਚ ਸਮਾਨ ਲੈ ਕੇ ਆ ਰਹੇ ਆ। ਅਸੀਂ ਵੱਖ-ਵੱਖ ਥਾਵਾਂ 'ਤੇ ਨਾਕਾਬੰਦੀ ਕਰਤੀ ਆ, ਜਿਨ੍ਹਾਂ ਵਿੱਚ ਅਸੀਂ ਚਾਰ ਬੰਦਿਆਂ ਨੂੰ ਰਾਉਂਡ ਅਪ ਕੀਤਾ ਵਾ। ਦੋਨਾਂ ਕੋਲੋਂ ਅਸੀਂ ਨਸ਼ੀਲੇ ਕੈਪਸੂਲ, ਟੀਕੇ ਦੇ ਆਪਣੇ ਦੂਸਰੇ ਮਿਲੇ ਆ ਜੀ ਨਸ਼ੀਲਾ ਪਾਊਡਰ। ਉਹਨਾਂ ਦੇ ਦੋਨਾਂ ਦੇ ਅਸੀਂ ਅਲੱਗ-ਅਲੱਗ ਐਫ I R lodge ਕਰਤੀਆਂ। ਫਿਰ ਹੋਰ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਕਪੂਰਥਲਾ ਸਾਈਡ ਵੱਲੋਂ ਕੋਈ ਸ਼ਰਾਬ ਦੇ ਆ ਰਹੇ ਨੇ ਗੱਡੀਆਂ ਦੇ ਵਿੱਚ ਅਲੱਗ-ਅਲੱਗ ਕਰਕੇ। ਦੋ ਗੱਡੀਆਂ ਹੀ ਰਾਉਂਡ ਅਪ ਕੀਤੀਆਂ, ਜਿਨ੍ਹਾਂ ਵਿੱਚੋਂ ਅਸੀਂ ਕਾਫੀ ਮਾ ਮਾਤਰਾ ਵਿੱਚ ਸ਼ਰਾਬ ਜਿਹੜੀ ਹੈ ਬਰਾਮਦ ਕੀਤੀ ਹੋਈ ਹੈ। ਉਹਨਾਂ ਦੇ ਖਿਲਾਫ ਅਸੀਂ ਪੁਲਿਸ ਐਫ I R lodge ਕਰਤੀ ਹੈ।